ਚਲੋ ਓਏ, ਝੂਲੇ ਦਾ ਸਮਾਨ ਲੈ ਚੱਲ ਗਏ ਮਿਸਤਰੀਆ।
ਓਏ ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਝੂਲੇ ਦਾ ਸਮਾਨ ਕਿੱਥੇ ਲੈਣ ਜਾਣਾ ਤੁਸੀਂ?
ਮੰਡੀ।
ਮੰਡੀ ਕਰਨ ਜਾਓਗੇ? ਪੈਂਚਕਾਂ ਚੜ ਗਈਆਂ ਅੱਜ ਤਾਂ।
ਤੇ ਪੈਂਚਕਾਂ ਕੀ ਆਂਹਦੀਆਂ?
ਪੈਂਚਕਾਂ ਕਹਿੰਦੀਆਂ ਕਿਉਂ ਨਹੀਂ, ਬਹੁਤ ਨੁਕਸਾਨ ਕਰਦੇ ਨੇ ਪੈਂਚਕਾਂ ਦਾ। ਪੈਂਚਕਾਂ 'ਚ ਛੱਤ ਨਹੀਂ ਪਾਉਂਦੇ ਹੁੰਦੇ, ਠੀਕ ਹੈ? ਮੈਂ ਅੱਜ ਹੀ ਦੇਖ ਕੇ ਆਇਆ, 5 ਦਿਨ ਰਹਿਣੀਆਂ, 1 ਤਰੀਕ ਨੂੰ ਉਤਰਨੀਆਂ ਪੈਂਚਕਾਂ। ਮੰਨ ਗਏ ਗੱਲ? ਪੈਂਚਕਾਂ 'ਚ ਨਾ ਤੁਸੀਂ ਛੱਤ ਪਾਇਓ।
ਅਸੀਂ ਨਹੀਂ ਪੈਂਚਕਾਂ ਨੂੰ ਮੰਨਦੇ, ਅਸੀਂ ਤਾਂ ਛੱਤ ਪਾਉਣੀ ਪਾਉਣੀ ਹੈ।
ਉਹ ਤੁਸੀਂ ਰੁਕ ਜਾਓ, ਮੰਨ ਲਓ ਮੇਰੀ, ਨਾ ਛੱਤ ਪਾਓ ਪੈਂਚਕਾਂ 'ਚ, ਮੰਨ ਜਾਓ।
ਹੋਰ ਤੇਰੇ ਕੋਲੇ ਕੀ ਤਰੀਕਾ ਹੈ?
ਹੋਰ ਮੇਰੇ ਕੋਲੇ ਤਰੀਕਾ ਤੈਨੂੰ ਦੱਸ ਦਿੰਨਾ, ਗਾਂਹ ਨਾ ਗੱਲ ਕਰੀਂ, ਠੀਕ ਹੈ? ਇੱਕ ਤਰੀਕਾ ਦੱਸ ਦਿੰਨਾ।
ਹਾਂ।
ਜੇ ਪੈਂਚਕਾਂ 'ਚ ਛੱਤ ਪਾਉਣੀ ਆ, ਹਟਦਾ ਤਾਂ ਹੈ ਨਹੀਂ ਤੂੰ।
ਹਾਂ।
ਜੇ ਬਿਨ ਉਪਾਏ ਤੋਂ ਆਪਾਂ ਪਾਵਾਂਗੇ ਨਾ, ਤਾਂ ਬਾਹਲਾ ਵੱਡਾ ਨੁਕਸਾਨ ਹੈ, ਠੀਕ ਹੈ?
ਅੱਛਾ।
ਤੈਨੂੰ ਮੈਂ ਇੱਕ ਤਰੀਕਾ ਦੱਸ ਦਿੰਨਾ।
ਹਾਂ।
ਰੁਪਈਆ ਲੱਗੂ 500, ਠੀਕ ਹੈ? ਤੇਰੀਆਂ ਪੈਂਚਕਾਂ ਮੈਂ ਕਾਗਜ਼ਾਂ 'ਚ ਹੀ ਰਫਾ ਦਫਾ ਕਰਾ ਦੂੰਗਾ। ਗਾਂਹ ਜਿਹੜਾ ਪੈਂਚਕਾਂ ਵਾਲਾ ਬਾਬਾ ਹੈ, ਉਹਦੇ ਨਾਲ ਮੇਰੀ ਸਿੱਧੀ ਗੱਲਬਾਤ ਹੈ, ਰਿਸ਼ਵਤ ਚੱਲਦੀ ਹੈ ਸਾਰੀ।
ਅੱਛਾ, ਉਹਦੇ ਨਾਲ ਮਿਲਾ ਹੋਇਆ ਹੈ, ਠੱਗੀਆਂ ਮਾਰਨ ਤੇ।
ਨਹੀਂ, ਠੱਗੀਆਂ ਨਹੀਂ, ਮੇਰੀ ਗੱਲ ਸੁਣ, ਜਿਹੜੀ ਗੱਲ ਹੈ, ਤੇਰਾ ਕੰਮ ਹੋ ਜੂਗਾ, ਠੀਕ ਹੈ?
ਖੜ ਜਾ ਭਾਈ 2 ਮਿੰਟ।
ਤੇ ਤੇਰਾ ਕੰਮ ਹੋ ਜੂਗਾ, ਤੇਰੀ ਛੱਤ ਪੈ ਜੂਗੀ। ਹੁਣ ਕਿੱਥੇ ਤੂੰ, ਇੱਕ ਮਿਸਤਰੀ ਬੈਠਾ ਹੈ, ਤਿੰਨ ਤੇਰੇ ਦਿਹਾੜੀਏ ਬੈਠੇ ਐ, 3000 ਰੁਪਇਆ ਡੇਲੀ ਦਾ, 5 ਦਿਨ ਪੈਂਚਕਾਂ ਰਹਿਣਗੀਆਂ, 15,000 ਹੈ ਤੇਰਾ ਜਾਊਗਾ ਤੇ ਮੈਂ ਤੇਰਾ 500 ਚ ਹੀ ਸਾਰਦਾ।
ਮੈਂ ਭਾਈ 100 ਦਿੰਦਾ।
ਯਾਰ ਮੇਰੀ ਗੱਲ ਸੁਣ ਲੈ, 100 ਨਹੀਂ, ਰੁਪਈਆ 500 ਲੱਗੂਗਾ। 100 ਹੁਣ 100 50-50 ਕਰਾਂਗੇ ਅਸੀਂ? ਐਡੇ ਵੱਡੇ ਪੈਂਚਕ ਵਾਲੇ ਬਾਬੇ ਨਾਲ ਮੇਰੀ ਲਿਹਾਜ਼ ਆ, 50-50 ਚ ਸਰੂਗਾ? ਨਹੀਂ ਨਹੀਂ, 50-50
ਤੇ ਹੋਰ ਥੋੜੇ ਆ ਕਿ ਇੱਕ ਇੱਕ ਬੁਰਕੀ ਤੇ ਫਿਰ ਜਾਂਦੇ ਨੇ ਉਹ।
ਨਹੀਂ ਨਹੀਂ ਨਹੀਂ, ਬੁਰਕੀ ਤੇ ਨਹੀਂ ਬਾਬੇ, ਮੇਰੀ ਗੱਲ ਸੁਣ, ਬਾਬੇ ਮੰਨੇ ਪਰਮੰਨੇ ਐ, ਧਰਤੀ ਤੇ ਨਹੀਂ 50-50 ਨਾਲ ਤਾਂ ਸਾਰਦੇ ਲੋਕ। ਤਾਂ ਮੈਂ ਤਾਂ ਫੇਰ ਵੀ ਇੰਨੀ ਦੂਰ ਬਾਬੇ ਨਾਲ ਸਿੱਧੀਆਂ ਤਾਰਾਂ ਮਿਲਾਊਂਗਾ। ਮੇਰੀ ਗੱਲ ਸੁਣ, 500 ਰੁਪਿਆ ਦੇ ਦੇ, ਤੇਰੀਆਂ ਪੈਂਚਕਾਂ ਕਾਗਜ਼ਾਂ 'ਚ ਹੀ ਰਫਾ ਦਫਾ ਕਰਾ ਦੂੰਗਾ, ਪਤਾ ਹੀ ਨਹੀਂ ਲੱਗਣਾ ਕਿਸੇ ਨੂੰ ਵੀ ਪੈਂਚਕਾਂ।
ਰੁਪਈਆ 100 ਦੇ ਸਕਦਾ, ਲੈਣਾ ਤੇਰੀ ਮਰਜ਼ੀ ਹੈ।
ਤੇ ਮੇਰੀ ਗੱਲ ਸੁਣ।
ਫੇਰ ਨਹੀਂ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ। ਹੁਣ ਤੇਰਾ 3000 ਰੁਪਿਆ ਰੋਜ਼ ਦਾ ਪੈਂਦਾ ਹੈ, 5 ਦਿਨਾਂ ਦਾ 15,000 ਗਿਆ। ਐਨੇ ਤੇਰੇ ਦਿਹਾੜੀਏ ਬੈਠੇ, ਦੋ ਮਿਸਤਰੀ ਬੈਠੇ, 3000 ਤੇ 5 ਦਿਨਾਂ 15,000 ਗਿਆ। ਕਿੱਥੇ ਤੇਰੀਆਂ ਪੈਂਚਕਾਂ ਅੱਜ ਖਤਮ ਕਰਕੇ, ਤੇਰੇ ਸਾਰੇ ਉਪਾਏ ਕਰਕੇ, ਠੀਕ ਹੈ, ਤਾਂ 500 ਚ 250-250 ਤਾਂ ਕਰਾਂਗੇ। ਹੁਣ ਮੇਰੀ ਗੱਲ ਸੁਣ, ਐਨੀ ਦੂਰੋਂ ਮੈਂ ਆਇਆ ਖੇਚਲਾਂ ਕਰਕੇ, ਠੀਕ ਹੈ?
50 ਹੋਰ ਦੇ ਦੂੰਗਾ ਯਾਰ।
ਲੈ ਯਾਰ, ਤੂੰ ਤਾਂ ਐਡੀ ਵੱਡੀ ਕੋਠੀ ਪਾਈ ਐ ਨਾ, 50-50 ਪਿੱਛੇ ਰੋਈ ਜਾਂਦਾ। ਵਾਹ ਯਾਰ, ਕਾਹਦਾ ਜ਼ਿਮੀਂਦਾਰ ਐ ਤੂੰ?
ਤੇਰੇ ਵਰਗੇ ਲੰਡਰ ਸਾਧੂ ਬਾਹਲੇ ਟੱਕਰਦੇ ਨੇ ਮੈਨੂੰ ਯਾਰ।
ਸਾਧੂ ਲੰਡਰ ਨਹੀਂ, ਸਾਧੂ ਬਹੁਤ ਮੰਨੇ ਪਰਮੰਨੇ ਐ। ਜੇ ਤੈਨੂੰ ਇੱਕ ਬਚਨ ਕਰਤਾ ਨਾ, ਇੱਥੇ ਬੈਠੇ ਦਾ ਧੂੰਆਂ ਕੱਢ ਦੂੰਗਾ ਮੈਂ।
ਲੈ ਕੱਢ ਕੇ ਦਿਖਾ।
ਐ ਫੇਰ ਵੀ ਤੂੰ ਪਰਿਵਾਰ ਆ ਨਾ, ਆਪਾਂ ਕਾਹਨੂੰ ਕਿਸੇ ਦਾ ਨੁਕਸਾਨ ਕਰਨਾ, ਇਹ ਕੰਮ ਨਹੀਂ ਆਪਾਂ ਕਰਦੇ, ਠੀਕ ਹੈ?
ਮੈਂ ਤਾਂ ਹੈ ਨਹੀਂ ਤੂੰ ਲੰਡਾ ਚੜਾ ਪਹਾੜਾਂ ਦਾ।
ਲੰਡਾ ਚੜਾ ਨਹੀਂ, ਲੈ ਫਿਰ ਪੈਂਚਕਾਂ 'ਚ ਛੱਤ ਪਾ ਲਈਂ ਫਿਰ, ਮੰਨ ਗਿਆ?
ਰੁਪਈਆ 100 ਦੇ ਦੇ ਲੈ, ਲੈਣਾ ਤਾਂ।
100 ਨਹੀਂ, ਮੇਰੀ ਗੱਲ ਸੁਣ ਲੈ, ਤੂੰ ਬਾਹਲਾ ਕਰਦਾ ਰੁਪਈਆ। ਚੱਲ ਮੈਂ ਆਪ ਘੱਟ ਰੱਖ ਲੂੰਗਾ, ਪੈਂਚਕ ਵਾਲੇ ਬਾਬੇ ਨੂੰ ਵੱਧ ਦੇ ਦੂੰਗਾ, 400 ਰੁਪਈਆ ਦੇ ਦੇ।
ਆ ਲੈ ਯਾਰ, 200 ਦੇ ਦੇਣਾ, ਬਾਹਲਾ ਦਾ।
ਨਹੀਂ ਬਾ ਮੰਨਿਆ।
ਲੈਣੇ ਆ, ਲੈਣੇ।
ਚੱਲ ਲਿਆ ਫੜਾ।
ਲੈ, ਹੁਣ ਐਂ ਕਰ, ਮੈਂ ਜਾ ਕੇ
ਹਾਂ, ਜੇ ਕੋਈ 19 21 ਹੋ ਗਈ ਤੇ ਫੇਰ ਤੂੰ ਸਮਝ।
ਮੇਰਾ ਫੋਨ ਨੰਬਰ ਨੋਟ ਕਰ।
ਫੋਨ ਨੰਬਰ ਸਾਧੂਆਂ ਦਾ ਮਿਲਦੇ ਨਹੀਂ ਸਾਧਾਂ ਦਾ।
ਮਿਲੂਗਾ, ਨੰਬਰ ਨੋਟ ਕਰ।
ਠੱਗਾਂ ਦਾ ਫੋਨ ਮਿਲਦਾ ਹੁੰਦਾ।
ਨੰਬਰ ਨੋਟ ਕਰ। ਤਿੰਨੇ ਨਾਏ, ਤਿੰਨੇ ਸਾਤੇ, ਤਿੰਨੇ ਦੂਏ ਤੇ ਤਿੰਨੇ ਏਕ ਇੱਕ ਤੋਂ ਮਰਜ਼ੀ ਲਾ ਲਈ, ਠੀਕ ਹੈ?
ਮੈਂ ਤਾਂ ਅਨਪੜ੍ਹ ਹਾਂ, ਮੈਂ ਨਹੀਂ ਕੀ ਜਾਣਦਾ।
ਫਿਰ ਅੱਜ ਜਾ ਕੇ ਮੈਂ ਤੇਰਾ ਲੜਨ ਪੜਨ ਸਾਰਾ ਕੁਝ ਕਰ ਦੂੰਗਾ। ਉਸ ਤੋਂ ਬਾਅਦ ਤੜਕੇ ਦਾ ਢੂਲੇ ਦਾ ਸਮਾਨ ਲਈ, ਪਰਸੋਂ ਭਾਵੇਂ ਛੱਤ ਪਾਣੀ, ਤੈਨੂੰ ਕੋਈ ਦਿੱਕਤ ਨਹੀਂ ਉਹਦੀ, ਮੈਂ ਬੈਠਾ। ਮੇਰਾ ਆ ਕੇ ਪੈਰ ਫੜਦੀ, ਹੱਥ ਫੜਦੀ, ਕੁਰਸੀ ਫੜਦੀ, ਧੌਣ ਫੜਦੀ।
ਟੱਕਰੇਂਗਾ ਤਾਂ ਫੇਰ ਹੀ ਫੜੂ।
ਟੱਕਰੂਆਂ, ਜਿਹਦੇ ਛੱਤ ਪੈ ਗਈ ਉਹਦੇ ਵੀ ਤੇਥੋਂ ਲੈ ਕੇ ਜਾਊਂਗਾ ਕੁੜਤਾ ਪਜਾਮਾ, ਕੋਈ ਚੋਲਾ ਲੈ ਕੇ ਜਾਊਂਗਾ, 1100 2100 ਰੁਪਿਆ ਲੈ ਕੇ ਜਾਊਂਗਾ, ਉਹਦੇ ਵੀ ਆਊਂਗਾ।
ਚੰਗਾ।
ਠੀਕ ਹੈ।
ਪਤਾ ਲੱਗ ਜੂਗਾ।
ਲਿਆ ਸਮਾਨ। ਆਹਾ, ਇਹਨਾਂ ਨੂੰ ਕੀ ਪਤਾ ਜੱਟਾਂ ਨੂੰ, ਐ ਜਗਾਂ ਬੂੰਜੀਆਂ ਦਾ 200 ਚ ਥੁੱਕ ਲਾਇਆ, ਹੁਣ ਛੱਤ ਪਾਉਣ ਨਾ ਪਾਉਣ ਆਪਣੇ, ਚੱਲ ਆਪਦੇ ਡੱਲੇ ਤੇ।